ਇੱਕ ਕਲੋਨੀ ਵਿਦਆਊਟ ਕਿਸੇ ਦੀ ਪਰਮਿਸ਼ਨ ਉੱਤੋਂ ਕਲੋਨੀ ਕੱਢ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲੋਕਾਂ ਨੂੰ ਜਿਹੜੇ ਪਲਾਟ ਆ ਉਹ ਵੀ ਐਨਓਸੀ ਦੇ ਤਹਿਤ ਜਿਹੜੇ ਦੇਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਜਿਹੜੀਆਂ ਪ੍ਰਾਪਰਟੀਆਂ ਇਹ ਐਨਓਸੀ ਦੇ ਤਹਿਤ ਜਿਹੜੀਆਂ ਵੇਚ ਰਹੇ ਨੇ, ਇਹ ਸਿੱਧਾ ਸਿੱਧਾ ਜਿਹੜਾ ਕੀ ਹੈ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ, ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ। ਜਦੋਂ ਪੁੱਛਿਆ ਜਾਂਦਾ ਕਿ ਜਿਹੜੀ ਜਿਹੜੀ ਇਹ ਪ੍ਰਾਪਰਟੀ ਹੈ, ਕਿਆ ਇਹ ਲੀਗਲ ਹੈ, ਤਾਂ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਸਰ ਹਾਂਜੀ, ਬਿਲਕੁਲ ਪ੍ਰੋਪਰ ਲੀਗਲ ਹੈ। ਤੇ ਕਿੱਦਾਂ ਮੈਂ ਕਿਹਾ ਕਲੋਨੀ ਸਾਰੀ ਲੀਗਲ ਹੈ ਵੈਸੇ ਇਹ?
ਹਾਂ ਹਾਂ, ਲੀਗਲ ਹੈ ਵੀਰੇ, ਸਾਰੇ ਆਪਣੇ ਕੋਲ ਸਾਰੇ ਇੱਕ ਇੱਕ ਪਲਾਟ ਦੇ ਐਨਓਸੀ ਹੈਗੀ ਸਾਡੇ ਕੋਲ, ਸਾਰੇ ਇੱਕ ਇੱਕ ਪਲਾਟ ਦੇ ਐਨਓਸੀ ਹੈਗੀ ਸਾਡੇ ਕੋਲ।
ਤੇ ਇਸ ਦੇ ਵਿੱਚ ਸਿਰਫ ਇਹ ਕਿਹਾ ਜਾਂਦਾ ਕਿ ਇੱਥੇ ਐਸਐਸਪੀ ਰੈਂਕ ਦਾ ਜਿਹੜਾ ਕਿ ਬੰਦਾ ਰਹਿ ਰਿਹਾ, ਉਹ ਸੋਚ ਸਮਝ ਕੇ ਹੀ ਉਸਨੇ ਪ੍ਰਾਪਰਟੀ ਲਿੱਤੀ ਹੋਏਗੀ।
ਇਹ ਐਸਐਸਬੀ ਰੈਂਕ ਦਾ ਬੰਦਾ ਹੈਗਾ, ਐਸਐਸਬੀ। ਉਹਨੂੰ ਪਲਾਟ ਦਿੱਤੇ ਤੇ ਤਿੰਨ ਪਲਾਟ ਮੈਂ ਉਹਨੂੰ ਪਲਾਟ ਦਿੱਤੇ ਤੇ ਤਿੰਨ ਪਲਾਟ ਮੈਂ।
ਇਹਨਾਂ ਨਾਲ ਫੋਨ ਤੇ ਗੱਲ ਕਰਨ ਤੇ ਪਤਾ ਲੱਗ ਰਿਹਾ ਕਿ ਜਿਹੜੀ ਇਹ ਜਗ੍ਹਾ ਅਠਾਈ ਹਜ਼ਾਰ ਰੁਪਏ ਗਜ ਜਿਹੜੀ ਜਗ੍ਹਾ ਦਿੱਤੀ ਜਾ ਰਹੀ ਹੈ, ਅਠਾਈ ਹਜ਼ਾਰ ਰੁਪਏ ਗਜ ਜਿਹੜੀ ਜਗ੍ਹਾ ਦਿੱਤੀ ਜਾ ਰਹੀ ਹੈ। ਲੁਧਿਆਣੇ ਦੇ ਵਿੱਚ ਅੱਜ ਕੱਲ੍ਹ ਜਿਹੜੀ ਇਲੀਗਲ ਪ੍ਰਾਪਰਟੀਆਂ ਜਿਹੜੀ ਅ, ਤਾਦਾਦ ਹੈ ਕਾਫੀ ਜ਼ੋਰਾਂ ਸ਼ੋਰਾਂ ਤੇ ਵੱਧਦੀ ਹੈ। ਤੁਹਾਨੂੰ ਦਿਖਾਉਣਾ ਚਾਹਾਂਗਾ, ਇੱਕ ਚੂਰਪੁਰ ਰੋਡ ਦੇ ਉੱਤੇ ਕਲੋਨੀ ਜਿਹੜੀ ਨਵੀਂ ਕੱਟੀ ਗਈ ਹੈ ਤੇ ਜਦੋਂ ਇਹਨਾਂ ਨਾਲ ਫੋਨ ਦੇ ਉੱਤੇ ਗੱਲ ਹੁੰਦੀ ਹੈ ਤਾਂ ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੀਆਂ ਸੜਕਾਂ ਪੱਕੀਆਂ ਨੇ, ਗਲੀਆਂ ਸਾਰੀਆਂ ਵੀ ਸਹੀ ਬਣੀਆਂ ਹੋਈਆਂ ਨੇ, ਲਾਈਟਿੰਗ ਦੇ ਕਨੈਕਸ਼ਨ ਜਿਹੜੇ ਦਿੱਤੇ ਹੋਏ ਨੇ। ਪਰ ਜਦੋਂ ਅ, ਪੁੱਛਿਆ ਜਾਂਦਾ ਕਿ ਜਿਹੜੀ ਜਿਹੜੀ ਇਹ ਪ੍ਰਾਪਰਟੀ ਹੈ, ਕਿਆ ਇਹ ਲੀਗਲ ਹੈ, ਤਾਂ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਸਰ ਹਾਂਜੀ, ਬਿਲਕੁਲ ਪ੍ਰੋਪਰ ਲੀਗਲ ਹੈ। ਤੇ ਇਸ ਦੇ ਵਿੱਚ ਸਿਰਫ ਇਹ ਕਿਹਾ ਜਾਂਦਾ ਕਿ ਇੱਥੇ ਐਸਐਸਪੀ ਰੈਂਕ ਦਾ ਜਿਹੜਾ ਕਿ ਬੰਦਾ ਰਹਿ ਰਿਹਾ, ਉਹ ਸੋਚ ਸਮਝ ਕੇ ਹੀ ਉਸਨੇ ਪ੍ਰਾਪਰਟੀ ਲਿੱਤੀ ਹੋਏਗੀ। ਹਾਲਾਂਕਿ ਕੋਈ ਡਾਕੂਮੈਂਟ ਨਹੀਂ ਦਿਖਾਏ ਜਾਂਦੇ। ਤਾਂ ਤੁਸੀਂ ਇੱਕ ਵਾਰੀ ਅ, ਕਲੋਨੀ ਦੀ ਤਸਵੀਰਾਂ ਦੇਖੋ ਵੀ ਕਿਸ ਤਰੀਕੇ ਨਾਲ ਸਾਰੀ ਕਲੋਨੀ ਹੈ ਜਿਹੜੀ ਕੱਟੀ ਗਈ ਹੈ, ਇਲੀਗਲ ਪ੍ਰਾਪਰਟੀ ਜਿਹੜੀ ਕੱਟੀ ਗਈ ਹੈ। ਇੱਥੇ ਇੱਕ ਕਲੋਨੀ ਮੀਨਸ ਵਿਦਆਊਟ ਕਿਸੇ ਦੀ ਪਰਮਿਸ਼ਨ ਉੱਤੋਂ ਕਲੋਨੀ ਕੱਢ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਲੋਕਾਂ ਨੂੰ ਜਿਹੜੇ ਪਲਾਟ ਆ ਉਹ ਵੀ ਐਨਓਸੀ ਦੇ ਤਹਿਤ ਜਿਹੜੇ ਦੇਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਹਾਲਾਂਕਿ ਕਲੋਨੀ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਤੇ ਮੀਨਸ ਸੀਵਰੇਜ ਵਗੈਰਾ ਨਹੀਂ ਦੇਖਣ ਨੂੰ ਮਿਲਦੇ, ਕੱਚੇ ਸੀਵਰੇਜ ਇੱਥੇ ਮਿਲਦੇ ਨੇ, ਕਿਤੇ ਕਨੈਕਸ਼ਨ ਨਹੀਂ ਦਿਖਾਏ ਜਾਂਦੇ। ਤੇ ਜਿਹੜੀ ਇਸ ਪ੍ਰਾਪਰਟੀ ਦਾ ਰੇਟ ਆ ਉਹ ਵੀ ਤਕਰੀਬਨ ਅਠਾਈ ਹਜ਼ਾਰ ਰੁਪਏ ਦਾ ਜਿਹੜਾ ਕਿ ਇਸ ਪ੍ਰਾਪਰਟੀ ਦਾ ਰੇਟ ਦੱਸਿਆ ਜਾਂਦਾ। ਤਾਂ ਤੁਹਾਨੂੰ ਇੱਕ ਅਹਿਮ ਗੱਲ ਦੱਸ ਦੇਣੀ ਚਾਹਾਂਗੇ, ਜਿਹੜੀਆਂ ਪ੍ਰਾਪਰਟੀਆਂ ਇਹ ਐਨਓਸੀ ਦੇ ਤਹਿਤ ਜਿਹੜੀਆਂ ਵੇਚ ਰਹੇ ਨੇ, ਇਹ ਸਿੱਧਾ ਸਿੱਧਾ ਜਿਹੜਾ ਕੀ ਹੈ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ। ਚੂਨਾ ਇਸ ਤਰੀਕੇ ਨਾਲ ਲਗਾਇਆ ਜਾ ਰਿਹਾ ਕਿ ਨਾ ਤਾਂ ਇਹ ਜਿਹੜੀ ਪ੍ਰਾਪਰਟੀ ਅਪਰੂਵ ਹੁੰਦੀ ਹੈ ਕਿਸੇ ਤੋਂ, ਨਾ ਕਿਸੇ ਤੋਂ ਪਰਮਿਸ਼ਨ ਲਈ ਜਾਂਦੀ। ਉਸ ਤੋਂ ਬਾਅਦ ਜਦੋਂ ਕਿ ਇੱਕ ਰਜਿਸਟਰੀ ਕਰਾਈ ਜਾਂਦੀ, ਜਿਹਦੇ ਵਿੱਚ ਸਰਕਾਰ ਕੁਝ ਨੋਮੀਨਲ ਚਾਰਜਿਸ ਲੈ ਕੇ ਇੱਕ ਪ੍ਰਾਪਰਟੀ ਟੈਕਸ ਦੇ ਨਾਮ ਤੇ ਇੱਕ ਟੈਕਸ ਇਕੱਠਾ ਕਰਦੀ ਹੈ, ਉਸ ਤੋਂ ਵੀ ਮੀਨਸ ਸਰਕਾਰ ਨੂੰ ਓਹਲੇ ਰੱਖਿਆ ਜਾਂਦਾ, ਸਰਕਾਰ ਤੋਂ ਜਿਹੜਾ ਸਾਰਾ ਕੰਮ ਓਹਲੇ ਰੱਖਿਆ ਜਾਂਦਾ। ਜਿਹੜੀ ਇਹ ਪ੍ਰਾਪਰਟੀ ਵਾਲਿਆਂ ਨੇ ਕਿਸੇ ਕਾਰਪੋਰੇਸ਼ਨ ਨਾਲ ਰਲ ਮਿਲ ਕੇ ਜਿਹੜੀ ਇੱਕ ਕੰਮ ਕੀਤਾ ਜਾਂਦਾ, ਉਸ ਤੋਂ ਬਾਅਦ ਸਰਕਾਰ ਦੇ ਨੱਕ ਹੇਠ ਜਿਹੜਾ ਕਿ ਸਾਰੀ ਇਹ ਚੋਰੀ ਕੀਤੀ ਜਾਂਦੀ ਹੈ, ਟੈਕਸ ਦੀ ਚੋਰੀ ਕੀਤੀ ਜਾਂਦੀ, ਸਰਕਾਰ ਨੂੰ ਸ਼ਰੇਆਮ ਜਿਹੜਾ ਕਿ ਚੂਨਾ ਲਗਾਇਆ ਜਾਂਦਾ। ਦੇਖੋ ਤਸਵੀਰਾਂ ਇੱਕ ਵਾਰ ਫੇਰ ਤੋਂ ਦੇਖੋ, ਇਹ ਜਿਹੜੀ ਅ, ਕਲੋਨੀ ਹੈ ਇਹ ਜਿਹੜੀ ਚੂਰਪੁਰ ਰੋਡ ਦੇ ਨੇੜੇ ਕੱਟੀ ਗਈ ਹੈ, ਇਹ ਹਾਲ ਹੈ। ਇਹਨਾਂ ਨਾਲ ਫੋਨ ਤੇ ਗੱਲ ਕਰਨ ਤੇ ਪਤਾ ਲੱਗ ਰਿਹਾ ਕਿ ਜਿਹੜੀ ਇਹ ਜਗ੍ਹਾ ਅਠਾਈ ਹਜ਼ਾਰ ਰੁਪਏ ਗਜ ਜਿਹੜੀ ਜਗ੍ਹਾ ਦਿੱਤੀ ਜਾ ਰਹੀ ਹੈ, ਇਸ ਦੇ ਵਿੱਚ ਇਹਨਾਂ ਕੋਲ ਸ਼ਿਵ ਸ਼ਕਤੀ ਹੋਮਸ ਕਰਕੇ ਇੱਕ ਜਿਹੜੀ ਪ੍ਰਾਪਰਟੀ ਐਡਵਾਈਜ਼ਰ ਹੈ, ਜਿਹੜੇ ਇਸ ਪ੍ਰਾਪਰਟੀ ਨੂੰ ਸੇਲ ਕਰ ਰਹੇ ਨੇ, ਇਸ ਦੀ ਜਿਹੜੀ ਪ੍ਰਾਪਰਟੀ ਦੀ ਡੀਲਿੰਗ ਕਰ ਰਹੇ ਨੇ, ਸਾਰਾ ਜਿਹੜਾ ਕੰਮ ਹੈ ਉਹਨਾਂ ਦੇ ਥਰੂ, ਸ਼ਿਵ ਸ਼ਕਤੀ ਹੋਮਸ ਵਾਲਿਆਂ ਦੇ ਥਰੂ ਕੀਤਾ ਜਾ ਰਿਹਾ। ਹੈਲੋ।
ਹਾਂਜੀ।
ਹਾਂਜੀ, ਸ਼- ਸ਼ਿਵ ਸ਼ਕਤੀ ਹੋਮਸ ਤੋਂ ਗੱਲ ਕਰ ਰਹੇ ਹੋ ਜੀ?
ਹਾਂਜੀ ਵੀਰੇ।
ਹਾਂਜੀ, ਮੈਂ ਕਿਹਾ ਸਰ ਅਸੀਂ ਨਾ ਇੱਕ ਪਲੋਟ ਦੇਖ ਰਹੇ ਸੀਗੇ ਯਾਰ ਲੈਣ ਵਾਸਤੇ,
ਹੂੰ ਹੂੰ।
ਸੌ ਸਵਾ ਸੌ ਗਜ ਦੇ ਵਿੱਚ ਚੂਹੜਪੁਰ ਰੋਡ ਦੇ ਉੱਤੇ।
ਅੱਛਾ ਅੱਛਾ।
ਤੇ ਮਿਲ ਜੂਗੀ ਆਪਣੇ ਕੋਲ ਹੋਊਗੀ ਪ੍ਰਾਪਰਟੀ ਸਰ?
ਠੀਕ ਹੈ। ਹਾਂ ਹਾਂ, ਆਪਣੇ ਕੋਲ ਵਾਧੂ ਪਲਾਟ ਪਏ, ਜਿੰਨੇ ਮਰਜ਼ੀ ਲੈ ਲਓ ਜੀ।
ਓਕੇ।
ਹਾਂ, ਨੰਬਰ ਕਿਹਨੇ ਦਿੱਤਾ ਸੀ ਇਹ?
ਇਹ ਨੰਬਰ ਸਰ ਮੈਨੂੰ ਮੀਨਸ ਉੱਦਾਂ ਮੈਂ ਉੱਥੋਂ ਲੰਘ ਰਿਹਾ ਸੀਗਾ, ਉਦੋਂ ਨੰਬਰ ਦੇਖਿਆ ਸੀਗਾ, ਤੁਹਾਡੀ ਕਲੋਨੀ ਜਿਹੜੀ ਕੱਟੀ ਹੋਈ ਆ।
ਓਕੇ। ਠੀਕ ਹੈ ਠੀਕ ਹੈ, ਹਾਂ ਬੋਰਡ ਤੇ ਲਿਖਿਆ ਹੋਣਾ, ਠੀਕ ਹੈ।
ਹਾਂਜੀ। ਓਕੇ ਤੇ
ਪਲਾਟ ਆਪਣੇ ਕੋਲ ਪੱਚੀ ਪੰਤਾਲੀ ਹੈ ਤੇ ਬਾਈ ਪੰਤਾਲੀ, ਇੱਕ ਸੌ ਦਸ ਗਜ, ਇੱਕ ਸੌ ਪੱਚੀ ਪੱਚੀ ਗਜ ਦੇ ਪਲਾਟ ਹੈ।
ਅੱਛਾ ਜੀ।
ਹਾਂ, ਗੇਟਡ ਸੁਸਾਇਟੀ ਹੈ, ਅਠਾਈ ਫੁੱਟ ਦੀ ਸੜਕ ਹੈ ਤੇ ਮੇਨ ਰੋਡ ਦੇ ਉੱਪਰ ਕਲੋਨੀ ਹੈ ਸਾਡੀ।
ਹੂੰ। ਹਾਂਜੀ, ਤੇ ਸੀਵਰੇਜ ਵਗੈਰਾ ਦੀ ਫੈਸਿਲਿਟੀ ਸਰ ਹੈਗੀ ਆ?
ਹਾਂਜੀ। ਸਾਰਾ ਕੁਝ ਓਕੇ, ਹਾਂਜੀ ਹਾਂਜੀ, ਸਾਰੇ ਫੇਸ ਵੀਰੇ, ਇੱਥੇ ਤਾਂ ਵੱਡਾ ਸੀਵਰੇਜ ਪਿਆ ਮੇਨ ਤੇ।
ਹੂੰ।
ਇੱਥੇ ਤਾਂ ਕਿਸੇ ਚੀਜ਼ ਦੀ ਕੋਈ ਦਿੱਕਤ ਹੀ ਨਹੀਂ ਆਣੀ ਕਦੀ।
ਓਕੇ, ਤੇ ਲਾਈਟਾਂ ਵਗੈਰਾ ਸਰ ਸਟਰੀਟ ਜਿੱਦਾਂ?
ਲਾਈਟਾਂ ਆਪਣੇ ਕੋ ਫੈਂਸੀ ਲਾਈਟਾਂ ਵੀ ਲਵਾਤੀ ਆਪਾਂ, ਦੂਜੀ ਲਾਈਟਾਂ ਵੀ ਹੈਗੀ।
ਹੂੰ।
ਤੇ ਸਾਰੀ ਜਿਹੜੀ ਦੂਜੀ ਫੈਂਸੀ ਹੈਗੀ, ਸਾਰੀ ਅੰਡਰਗਰਾਉਂਡ ਤਾਰ ਪਾਈ ਹੈ।
ਓਕੇ ਓਕੇ, ਤੇ ਮੈਂ ਕਿਹਾ ਰੇਟ ਕੀ ਚੱਲਦਾ ਸਰ ਇਹਦਾ?
ਰੇਟ ਅਠਾਈ ਹਜ਼ਾਰ ਰੁਪਏ ਗਜ।
ਅਠਾਈ ਹਜ਼ਾਰ ਰੁਪਏ ਜੀ।
ਹਾਂਜੀ।
ਤੇ ਕਿੱਦਾਂ ਮੈਂ ਕਿਹਾ ਕਲੋਨੀ ਸਾਰੀ ਲੀਗਲ ਆ ਵੈਸੇ ਇਹ?
ਹਾਂ ਹਾਂ, ਲੀਗਲ ਹੈ ਵੀਰੇ, ਸਾਰੇ ਆਪਣੇ ਕੋਲ ਸਾਰੇ ਇੱਕ ਇੱਕ ਪਲਾਟ ਦੇ ਐਨ ਓ ਸੀ ਹੈਗੀ ਸਾਡੇ ਕੋਲ।
ਅੱਛਾ, ਮਤਲਬ ਐਨ ਓ ਸੀ ਤੇ ਦਿੰਦੇ ਹੋ ਹੈ ਨਾ?
ਹਾਂ।
ਰਜਿਸਟਰੀ ਨਹੀਂ?
ਰਜਿਸਟਰੀ ਹੈਗੀ, ਸਾਰਾ ਕੁਛ ਹੈ।
ਓਕੇ, ਮੈਂ ਕਿਹਾ ਮੈਂ ਕੱਲ੍ਹ ਨੂੰ ਵੀ ਸੌਖਾ ਵਾਲਾ ਕੰਮ ਨਾ ਨਾ ਹੋਵੇ ਕਿ ਬਾਅਦ ਚ ਆ ਕੇ ਗਲਾਡਾ ਜਾਂ ਪੋਡਾ ਵਾਲੇ ਆਉਣ।
ਹੂੰ। ਉਹ ਵੀਰੇ ਇੱਥੇ ਐਸ ਐਸ ਬੀ ਰੈਂਕ ਦਾ ਬੰਦਾ ਹੈਗਾ, ਐਸ ਐਸ ਬੀ, ਉਹਨੂੰ ਪਲਾਟ ਦਿੱਤੇ ਤੇ ਤਿੰਨ ਪਲਾਟ ਮੈਂ।
ਅੱਛਾ ਜੀ।
ਹਾਂ ਹਾਂ, ਇਹ ਕਿਹੜੀ ਕੋਈ ਛੋਟੀ ਥੋੜੀ ਹੈਗਾ ਐਸ ਐਸ ਬੀ, ਉਹਨਾਂ ਨੇ ਵੀ ਸਾਰਾ ਕੁਝ ਦੇਖ ਕੇ ਲਿੱਤਾ ਹੋਣਾ ਅਗਲੇ ਨੇ।
ਬਿਲਕੁਲ ਬਿਲਕੁਲ।
ਹੂੰ, ਇਹ ਤਾਂ ਵਾਦੀ ਦੇ ਵਿੱਚ ਹੈ ਕਲੋਨੀ, ਇਹਦੇ ਤਾਂ ਕੋਈ ਕਿਸੇ ਚੀਜ਼ ਦਾ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਹਾਂਜੀ।
ਇਹ ਲੋਕੇਸ਼ਨ ਇੱਕ ਵਾਰੀ ਮੈਨੂੰ ਦੱਸਿਓ ਦੁਬਾਰਾ ਸਾਰੀ, ਕਿੱਥੇ ਪੈ ਜਾਂਦੀ ਹੈ ਚੂਹੜਪੁਰ ਰੋਡ ਦੇ ਉੱਤੇ ਇਹ?
ਮੇਨ ਤੇ ਹੀ ਹੈ, ਜਿੱਧਰ ਤੁਸੀਂ ਨੰਬਰ ਲਿਖੇ ਗਏ ਹੋਣੇ, ਮੇਨ ਰੋਡ ਦੇ ਉੱਪਰ ਹੀ ਹੈ ਤਾਂ।
ਓਕੇ ਓਕੇ।
ਹਾਂ।
ਚਲੋ ਠੀਕ ਹੈ ਜੀ, ਮੈਂ ਦੇਖਦਾ ਜੀ।
ਓਕੇ।